ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਮਨਾਈ ਗਈ ਹੈ ਕਿ ਵੱਡੀ ਗਿਣਤੀ ਵਿੱਚ ਪ੍ਰਸ਼ੰਸਕ ਪਹੁੰਚੇ।
ਕਹਿਣਾ ਬੇਟਾ, ਅੱਜ ਦਾ ਦਿਨ ਸਾਡੇ ਪਰਿਵਾਰ ਲਈ, ਨਗਰ ਲਈ, ਮੈਂ ਇਹਨੂੰ ਕਾਲਾ ਦਿਨ ਹੀ ਕਹੂੰਗਾ, ਕਿਉਂਕਿ ਅੱਜ ਦੇ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਪਲ ਨੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ, ਸਾਰਿਆਂ ਦੇ ਨਾਲ ਸਦਮੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਥੋੜਾ ਉੱਚੀ ਬੋਲਿਓ ਜੀ।
ਪਰਮਾਤਮਾ ਦਾ ਓਟ ਆਸਰਾ ਲੈ ਰਹੇ ਹਾਂ। ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਦੇ ਲਈ ਅਰਦਾਸ ਜ਼ਰੂਰੀ ਗੁਰੂ ਸ਼ਬਦ ਗੁਰੂ ਦੇ ਚਰਨਾਂ 'ਚ ਕੀਤੀ ਹੈ।
ਕੀ ਕਹੋਗੇ, ਲਗਾਤਾਰ ਇਨਸਾਫ ਨੂੰ ਲੈ ਕੇ ਭਟਕ ਰਹੇ ਹੋ ਸੜਕਾਂ ਦੇ ਉੱਪਰ, ਦਾਅਵੇ ਕੀਤੇ ਜਾਂਦੇ, ਹਾਲੇ ਵੀ ਇਨਸਾਫ ਨਹੀਂ ਮਿਲਿਆ ਹੈਗਾ।
ਮੈਂ ਤਾਂ ਦਾਅਵਾ ਵੀ ਨਹੀਂ ਸੁਣਿਆ ਵੀ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ। ਕੁਛ ਨਹੀਂ ਕਰ ਰਹੇ ਬਿਲਕੁਲ। ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਆ, ਉਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀ ਹੈ, ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ, ਤਾਂ ਮੈਂ ਕਿਵੇਂ ਕਹਿ ਦਿਆਂ ਵੀ ਦਾਅਵੇ ਕਰਨਗੇ ਜਾਂ ਕੁਛ ਕਰਨਗੇ? ਇਸ ਸਿਸਟਮ ਨੇ ਕੁਛ ਨਹੀਂ ਕਰਨਾ।
ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਆ, ਤਿਹਾੜ ਜੇਲ੍ਹ ਤੋਂ ਸਾਜ਼ਿਸ਼ ਹੋਈ, ਤਾਂ ਭਾਜਪਾ ਵੀ ਜਿਹੜੀ ਮੁੱਕਰ ਰਹੀ ਹੈ ਤੇ ਪੰਜਾਬ ਸਰਕਾਰ ਵੀ ਮੁੱਕਰ ਰਹੀ ਹੈ ਵੀ ਇੱਕ ਦੂਜੇ ਦੇ ਦੋਸ਼ ਲਗਾਏ ਜਾ।
ਬੇਟਾ, ਮਿਲੇ ਹੋਏ ਨੇ ਦੋਨੋਂ, ਸਟੇਟ ਵੀ ਭਾਜਪਾ ਵੀ। ਭਾਜਪਾ ਨੇ ਦੋ ਸੌ ਅੜਸਠ ਲਾ ਕੇ ਉਹਨੂੰ ਸੇਫ ਤਾਂ ਕਰ ਰੱਖਿਆ, ਉਹਨੂੰ ਕੋਈ ਮਾਰ ਨਾ ਦੇਵੇ, ਉਹ ਤੋਂ ਕੰਮ ਲੈਣਾ ਹੈ। ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਦਵਾਉਣੀਆਂ। ਇਹ ਇੱਕ ਨੈਕਸਸ ਹੈ, ਗੱਠਜੋੜ ਹੈ ਇੱਕ, ਜਿਹੜਾ ਬਿਲਕੁਲ ਕਾਮਯਾਬੀ ਨਾਲ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਸਾਨੂੰ ਸਮਝ ਸਾਰੀ ਹੈ, ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ, ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉੱਥੋਂ। ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਹੈ, ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੁਸੀਂ ਪਹਿਲਾਂ ਵੀ ਕੀਤਾ, ਹੁਣ ਵੀ ਕਰ ਸਕਦੇ ਹੋ, ਪਰ ਸਾਨੂੰ ਤੁਹਾਡੀਆਂ ਚਾਲਾਂ ਜ਼ਰੂਰ ਸਮਝ ਆ ਗਈਆਂ। ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ। ਮੈਂ ਜਾ ਵੀ ਰਿਹਾ ਤੇ ਮੈਂ ਅੱਗੇ ਵੀ ਜਾਂਦਾ ਰਿਹਾ।
ਸਿੱਧੂ ਦੀ ਸਿਕਿਉਰਿਟੀ ਤਾਂ ਇਹਨਾਂ ਨੂੰ ਅੱਖਾਂ 'ਚ ਰੜਕਦੀ ਸੀ, ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਹੁੰਦਾ ਪੂਰੇ ਪਰਿਵਾਰ ਦੇ ਨਾਲ, ਕਿਵੇਂ ਦੇਖਦੇ ਹੋ?
ਦੇਖਣਾ ਕੀ ਹੈ, ਬਿਲਕੁਲ ਬਗੈਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ ਚੋਂ ਕਹਿ ਕੇ ਕਹਿੰਦੇ ਰਹੇ ਹਾਂ ਵੀ ਅਸੀਂ ਆਹ ਨਹੀਂ ਹੋਣੀ ਚਾਹੀਦੀ, ਉਹੀ ਅਸੀਂ ਕਰ ਰਹੇ ਹਾਂ, ਤਾਂ ਲੋਕਾਂ ਦੇ ਮੂੰਹੋਂ ਵੀ ਇਸੇ ਕਰਕੇ ਲਹਿ ਰਿਹਾ ਉਹ।
ਉਹ ਲਾਸਟ ਸਵਾਲ, ਬਰਸੀ ਨੂੰ ਤੁਸੀਂ ਨਸਲਕੁਸ਼ੀ ਦਾ ਨਾਮ ਦਿੱਤਾ, ਕੀ ਕਾਰਨ, ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲਕੁਸ਼ੀ ਦਾ ਨਾਮ ਦਿੱਤਾ?
ਨਸਲ ਕੁਸ਼ੀ ਬੇਟਾ ਇਸ ਤਰ੍ਹਾਂ ਹੈ, ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ, ਉਹਦੀ ਕੋਈ ਵਜ੍ਹਾ ਹੁੰਦੀ ਹੈ। ਵਜ੍ਹਾ ਤਾਂ ਕੋਈ ਹੈ ਹੀ ਨਹੀਂ ਹੈ। ਵਜ੍ਹਾ ਇੱਕ ਹੈ ਵੀ ਉਹ ਸਿੱਖ ਕੌਮ ਦੇ ਨਾਲ ਸੰਬੰਧ ਰੱਖਦਾ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ, ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ, ਉਹ ਆਪਣੇ ਮਿਊਜ਼ਿਕ ਦੇ ਵਿੱਚ ਆਪਣੇ ਐਸ ਵਾਈ ਐਲ ਦੀ, ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ। ਉਹ ਚੁੱਭਦਾ ਸੀ ਕਿਉਂਕਿ ਉਹਦਾ ਦਾਇਰਾ ਵੱਡਾ ਸੀ, ਉਹਨੂੰ ਕਰੋੜਾਂ 'ਚ ਸੁਣਿਆ ਜਾਂਦਾ ਸੀ ਤੇ ਉਹ ਆਵਾਜ਼ ਇਹਨਾਂ ਨੇ ਖਾਮੋਸ਼ ਕਰਨੀ ਸੀ।
ਇੱਕ ਸਿਕਿਉਰਿਟੀ ਜੇਕਰ ਉਸ ਦੇ ਨਾਲ ਘਟਾਈ ਜਾਂਦੀ, ਜਿਸ ਤਰੀਕੇ ਨਾਲ ਅੱਜ ਸਿਕਿਉਰਿਟੀ ਦੇਖ ਰਹੇ ਆ, ਕਹਿ ਸਕਦੇ ਹਾਂ ਉਸ ਦੇ ਸ਼ੂਟ ਦੀ ਸਿੱਧੂ ਮੂਸੇਵਾਲਾ
ਦੇਖੋ ਬੇਟਾ, ਉਹ ਤਾਂ ਉਹ ਤਾਂ ਉਹ ਤਾਂ ਹੈ ਹੀ ਹੈ ਇਹ ਗੱਲ ਤਾਂ, ਪਰੰਤੂ ਮੈਂ ਕਹਿੰਦਾ ਸਿਕਿਉਰਿਟੀ ਘਟਾ ਵੀ ਦਿੰਦੇ, ਅਗਰ ਅਨਾਉਂਸ ਨਾ ਕਰਦੇ ਫਿਰ ਵੀ ਕੁਝ ਨਹੀਂ ਹੋਣਾ ਸੀ। ਅਨਾਉਂਸ ਕਰਨ ਦੇ ਨਾਲ ਉਹਨਾਂ ਨੇ ਨਾਕੇ ਲਾ ਕੇ ਸਾਡਾ ਘਰ ਨੂੰ ਘੇਰ ਲਿਆ। ਉਹ ਡਿਊਟੀ ਕਰਨ ਲੱਗ ਗਿਆ ਅੱਠ ਘੰਟਿਆਂ ਦੀ। ਇੱਕ ਗੱਡੀ ਪਰਕਰਮਾ ਕਰਦੀ ਸੀ ਕੋਠੀ ਦੇ ਆਸੇ ਪਾਸੇ, ਜਦੋਂ ਵੀ ਕਿਤੇ ਬਾਹਰ ਮਿਲ ਗਿਆ ਉਦੋਂ ਸ਼ੂਟ ਕਰਤਾ।
ਬਾਪੂ ਜੀ, ਤੁਸੀਂ ਕਹਿ ਰਹੇ ਹੋ ਕਿ ਪ੍ਰਚਾਰ।
ਬੇਟਾ, ਕੋਸ਼ਿਸ਼ ਕੋਸ਼ਿਸ਼ ਹੈ ਮੇਰੀ। ਰਾਹੁਲ ਜੀ ਨੂੰ ਮੈਂ ਪਹਿਲਾਂ ਵੀ ਦੋ ਵਾਰ ਮਿਲਿਆ, ਸ਼ਾਇਦ ਅੱਜ ਵੀ ਮਿਲਿਆ।
ਕਦਮ ਕੀ ਹੋਵੇਗਾ ਅਗਲਾ?
ਚਲੋ ਨਾ ਹੋਈ ਨਾ ਨਾ।
ਜਾਓ ਜਾਓ ਜਾਓ, ਜਾਓ ਜਾਓ ਜਾਓ।
ਅੱਜ ਕਾਲੀ ਕਾਲੀ ਝੰਡੀਆਂ।